ਈਗੋ ਦਾ ਸ਼ਿਕਾਰ ਇਨਸਾਨ ਤੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਅੱਗੇ ਰੱਖਣ ਵਾਲਾ ਇਨਸਾਨ, ਜਿਹੜਾ ਹਰ ਸਮੇਂ ਚੌਧਰ ਦਾ ਭੁੱਖਾ ਹੁੰਦਾ ਏ, ਬੋਲਣ ਦੇ ਵਿੱਚ ਸਭ ਤੋਂ ਅੱਗੇ ਮਿਲਣਗੇ। ਤੇ ਦੂਜੇ ਪਾਸੇ ਧਾਰਮਿਕ ਇਨਸਾਨ ਇਹ ਸੋਚ ਜਾਂਦਾ ਏ ਕਿ ਮੈਂ ਹੁਣ ਆਹ ਗੁਰਦੁਆਰਿਆਂ ਦੇ ਵਾਧੂ ਦੇ ਕੰਮਾਂ ਦੇ ਵਿੱਚ ਨਹੀਂ ਪੈਣਾ, ਮੈਂ ਰਾਜਨੀਤੀ ਤੋਂ ਕੀ ਲੈਣਾ ਏ। ਪਰ ਦੂਜੇ ਪਾਸੇ ਧਿਆਨ ਮਾਰਿਓ, ਨੈਗੇਟਿਵ ਤੇ ਮਾੜੇ ਇਨਸਾਨ ਸਭ ਤੋਂ ਅੱਗੇ ਰਹਿੰਦੇ ਨੇ। ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਲਿਖੀ ਹੈ, ਕਹਿੰਦੇ ਸੰਸਾਰ ਦੇ ਅੰਦਰ ਨੈਗੇਟਿਵ ਮਾੜੇ ਇਨਸਾਨ ਘੱਟ ਨੇ, ਚੰਗੇ ਬਹੁਤ ਜ਼ਿਆਦਾ ਨੇ। ਚੰਗੇ ਬਹੁਤ ਨੇ, ਪਰ ਕਸੂਰ ਕੀ ਹੈ? ਮਾੜੇ ਮਾੜਾ ਕਰਨ ਵਾਲੇ ਸਦਾ ਹੀ ਮਾੜੇ ਹਿੰਮਤ ਦੇ ਨਾਲ ਕਰਦੇ ਜਾਂਦੇ ਨੇ। ਉਹਨਾਂ ਵਿੱਚ ਕੌਨਫੀਡੈਂਸ ਬਹੁਤ ਹੈ, ਬੁਲਾਰੇ ਬੜੇ ਚੰਗੇ ਨੇ। ਰਾਜਨੀਤਿਕ ਵੇਖੋ, ਬੁਲਾਰੇ ਸਾਰੇ ਚੰਗੇ ਹੁੰਦੇ ਨੇ, ਪਰ ਇੱਕ ਚੰਗਾ ਇਨਸਾਨ, ਸਾਰਿਆਂ ਨੂੰ ਪਤਾ ਬਹੁਤ ਕੁਝ ਹੈ, ਪਰ ਬੋਲਦਾ ਕੋਈ ਵੀ ਨਹੀਂ। ਸਾਰੇ ਚੁੱਪ ਕਰ ਜਾਂਦੇ ਨੇ, ਸਾਰੇ ਜ਼ੁਬਾਨ ਤੇ ਤਾਲਾ ਲਾ ਲੈਂਦੇ ਨੇ, ਕਹਿ ਦਿੰਦੇ ਨੇ ਆਪਾਂ ਇਹਨਾਂ ਗੱਲਾਂ ਤੋਂ ਕੀ ਲੈਣਾ ਏ। ਇਨਸਾਨ ਇਹ ਸੋਚਦਾ ਏ ਗਵਾਂਢੀ ਦਾ ਬੱਚਾ ਨਸ਼ੇ ਦੇ ਵਿੱਚ ਹੈ, ਗਵਾਂਢੀ ਦਾ ਘਰ ਦੁੱਖ ਦੇ ਵਿੱਚ ਹੈ, ਉਹਨਾਂ ਦੇ ਘਰ ਦੇ ਵਿੱਚ ਇਹ ਪਰੇਸ਼ਾਨੀ ਹੈ, ਇਹ ਦੁੱਖ ਅਜੇ ਸਾਡੇ ਘਰ ਤੱਕ ਤੇ ਆਇਆ ਹੀ ਨਹੀਂ, ਫਿਰ ਆਪਾਂ ਲੈਣਾ ਕੀ ਹੈ? ਤਾਂ ਇਨਸਾਨ ਚੁੱਪ ਕਰ ਜਾਂਦਾ ਏ, ਉਹ ਬੋਲਦਾ ਨਹੀਂ। ਜੋ ਮੈਂ ਗੱਲ ਸ਼ੁਰੂ ਕਰਨੀ ਚਾਹੁੰਦਾ, ਫਿਰ ਮੈਂ ਇਤਿਹਾਸ ਵੱਲ ਆਉਣਾ ਹੈ। ਧਰਮ ਨੂੰ ਵੇਖਣ ਦਾ ਤੇ ਧਰਮ ਨੂੰ ਸਮਝਣ ਦਾ ਸਾਡਾ ਨਜ਼ਰੀਆ ਹੈ ਜੋ, ਉਹ ਬੜਾ ਹੀ ਇੱਕ ਸਾਧਾਂ ਵਾਲਾ ਟਾਈਪ ਜੇ ਹੋ ਗਿਆ ਹੈ ਕਿ ਆਪਣਾ ਕੰਮ ਕਰਦੇ ਰਹੀਏ ਤੇ ਬੋਲਣਾ ਕਿਸੇ ਦੇ ਖਿਲਾਫ ਕੁਝ ਵੀ ਨਹੀਂ। ਗੁਰੂ ਪਾਤਸ਼ਾਹ ਜੋ ਸਾਨੂੰ ਸਿਖਾਉਣਾ ਚਾਹੁੰਦੇ ਸੀ, ਜਗਤ ਦੇ ਮਾਲਕ ਨੇ, ਫਿਰ ਉਸੇ ਪੰਕਤੀ ਤੇ ਆਇਓ ਆਪਣੀ ਸੁਰਤ ਨੂੰ ਲੈ ਕੇ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਗੁਰੂ ਨਾਨਕ ਧਿਆਨ ਧਰ ਕੇ ਵੇਖਿਆ ਤਾਂ ਉਹਨਾਂ ਨੂੰ ਸਾਰੇ ਹੀ ਦੁਖੀ ਹਿਰਦੇ ਨਜ਼ਰ ਆ ਰਹੇ ਨੇ। ਹੁਣ ਇਸ ਗੱਲ ਨੂੰ ਧਿਆਨ ਦੇ ਨਾਲ ਸਮਝਿਓ। ਜਗਤ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਪਟਵਾਰੀ ਦੇ ਘਰ ਦੇ ਵਿੱਚ ਪੈਦਾ ਹੋਏ ਨੇ ਤੇ ਉਹਨਾਂ ਦੇ ਘਰ ਦੇ ਵਿੱਚ ਹਰ ਇੱਕ ਸਹੂਲਤ ਹੈ, ਖਾਣ ਪੀਣ ਦੀ, ਪਹਿਨਣ ਦੀ, ਕੱਪੜਿਆਂ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਹੈ, ਸੋਹਣੀ ਜ਼ਿੰਦਗੀ ਆਪਣੀ ਬਤੀਤ ਕਰ ਰਹੇ ਨੇ। ਇਸ ਭਾਵਨਾ ਨੂੰ ਨੌਜਵਾਨ ਵੀਰ ਭੈਣਾਂ ਬੜੇ ਹੀ ਧਿਆਨ ਦੇ ਨਾਲ ਸਮਝਿਓ। ਕਿਸੇ ਪਟਵਾਰੀ ਦੇ ਪੁੱਤਰ ਨੂੰ ਕੀ ਜ਼ਰੂਰਤ ਪਈ ਹੈ ਆਪਣੀ ਸੋਹਣੀ ਜ਼ਿੰਦਗੀ, ਲਾਈਫ ਸਟਾਈਲ ਛੱਡ ਕੇ ਥਾਂ ਪਰ ਥਾਂ ਲੋਕਾਂ ਨੂੰ ਸਮਝਾਉਂਦਾ ਫਿਰੇ?
ਇਸ ਭਾਵਨਾ ਨੂੰ ਪਕੜ ਕਰਿਓ। ਜਿਤਨਾ ਸਮਾਂ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਉਸ ਹਿਰਦੇ ਦੀ ਭਾਵਨਾ ਨੂੰ ਸਮਝ ਨਹੀਂ ਪਾਵਾਂਗੇ, ਮਾਫ ਕਰਿਓ, ਅਸੀਂ ਫਿਰ ਬਦਲਾਵ ਨਹੀਂ ਲਿਆ ਸਕਦੇ, ਅਸੀਂ ਬਦਲ ਨਹੀਂ ਸਕਦੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵੇਖਿਆ, ਉਹ ਤੁਰ ਪੈਂਦੇ ਨੇ, ਉਹ ਬਦਲਾਵ ਦੇ ਲਈ ਨਿਕਲ ਪੈਂਦੇ ਨੇ। ਤੇ ਜਿੱਥੇ ਕਿਤੇ ਵੀ ਉਹਨਾਂ ਨੂੰ ਲੱਗਿਆ ਕਿ ਲੋਕ ਲਤਾੜੇ ਜਾ ਰਹੇ ਨੇ, ਦਬਲੇ ਕੁਚਲੇ ਜਾ ਰਹੇ ਨੇ, ਉੱਥੇ ਜਾ ਕੇ ਹੀ ਹਾਂ ਦਾ ਨਾਅਰਾ ਮਾਰਿਆ, ਜਿਹੜਾ ਇਸ ਦੇਸ਼ ਦੇ ਵਿੱਚ ਸਭ ਤੋਂ ਵੱਡਾ ਭਰਮ ਹੈ। ਅੱਜ ਇੰਨੀ ਐਜੂਕੇਸ਼ਨ ਹੋ ਚੁੱਕੀ ਹੈ, ਇੰਨੀ ਪੜ੍ਹਾਈ ਹੋ ਚੁੱਕੀ ਹੈ, ਅੱਜ ਲੋਕ ਇੰਨਾ ਪੜ੍ਹ ਲਿਖ ਗਏ ਨੇ, ਮਨਾਂ ਵੱਲ ਝਾਤੀ ਮਾਰਿਓ ਕਿ ਇਹ ਗੱਲ ਅੱਜ ਵੀ ਖਤਮ ਹੋ ਗਈ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਬਾਬਾ ਜੀ ਕਹਿੰਦੇ, ਮੈਂ ਉੱਥੇ ਖੜ੍ਹਾ ਜਿੱਥੇ ਲੋਕ ਕਹਿੰਦੇ ਨੇ ਕਿ ਆਹ ਕੋਈ ਨੀਵਾਂ ਹੈ, ਇਹ ਜਾਤ ਕਰਕੇ, ਇਹ ਵਰਨ ਕਰਕੇ ਨੀਵਾਂ ਇਨਸਾਨ ਹੈ, ਮੈਂ ਉੱਥੇ ਹੀ ਖੜ੍ਹਾ ਹਾਂ। ਗੁਰੂ ਨਾਨਕ ਪਾਤਸ਼ਾਹ ਨੂੰ ਦਿਸਿਆ, ਉਹ ਨਾਲ ਖੜ੍ਹ ਗਏ। ਆਪਣੇ ਆਪ ਨੂੰ ਨਾਲ ਪਰਖਿਓ ਜੀ, ਆਹ ਕਥਾ ਮੇਰੇ ਕਰਨ ਦਾ ਆਊਟਪੁੱਟ ਮੈਨੂੰ ਇਹੋ ਹੀ ਨਿਕਲਣੀ ਹੈ, ਗੁਰੂ ਨੂੰ ਇਹੋ ਹੀ ਪ੍ਰਾਪਤ ਹੋਣਾ ਹੈ। ਆਪ ਜੀ ਇੰਨਾ ਕੁਝ ਸਮਝ ਚੁੱਕੇ ਹੋ। ਆਪਾਂ ਖੜ੍ਹ ਗਏ ਕਿਸੇ ਦੇ ਨਾਲ ਜਾ ਕੇ? ਨਾਲ ਨਾਲ ਆਪਣੇ ਆਪ ਨੂੰ ਪਰਖਣਾ ਹੈ ਆਪਾਂ ਸਾਰਿਆਂ ਨੇ। ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤਾ, ਮੈਂ ਇੱਥੇ ਨਾਲ ਖੜ੍ਹਾ, ਤੇ ਉਹ ਅੱਜ ਲਈ ਨਹੀਂ ਕਹਿ ਰਹੇ, ਉਸ ਸਮੇਂ ਲਈ ਨਹੀਂ ਸੀ ਕਹਿ ਰਹੇ। ਅੱਜ ਅਸੀਂ ਜਾਤ ਪਾਤ ਨੂੰ ਜੇ ਖਤਮ ਨਾ ਕਰ ਪਾਏ ਸਾਡੇ ਬੱਚਿਆਂ ਦੇ ਵਿੱਚੋਂ, ਨੌਜਵਾਨ ਪੀੜ੍ਹੀ ਦੇ ਵਿੱਚੋਂ, ਤਾਂ ਫਿਰ ਕੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਅੱਜ ਤੋਂ 10 ਸਾਲ ਬਾਅਦ ਚੁੱਪ ਕਰ ਜਾਣਗੇ? ਜੇ ਜ਼ਹਿਰ ਇਹ ਅੱਜ ਵੀ ਅਸੀਂ ਸਾਡੀ ਨੌਜਵਾਨੀ ਦੇ ਵਿੱਚੋਂ ਨਾ ਕੱਢ ਸਕੇ, ਕੀ ਗੁਰੂ ਨਾਨਕ ਸਾਹਿਬ ਪਾਤਸ਼ਾਹ 100 ਸਾਲ ਬਾਅਦ ਚੁੱਪ ਕਰ ਜਾਣਗੇ? ਉਹ ਫਿਰ ਵੀ ਬੋਲਣਗੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਜਾਤ ਦਾ ਅਹੰਕਾਰ ਨਾ ਕਰ ਇਨਸਾਨ, ਇਹ ਤੇ ਬੜੇ ਵਿਕਾਰਾਂ ਦਾ ਰਾਹ ਹੈ, ਇੱਥੇ ਕੁਝ ਵੀ ਪ੍ਰਾਪਤ ਨਹੀਂ ਹੋਣਾ। ਅੱਗੇ ਵਧਦੇ ਹਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਹੱਕ ਦੇ ਵਿੱਚ ਖੜ੍ਹ ਗਏ। ਅਸੀਂ ਕਿੱਥੇ ਖੜ੍ਹੇ ਹਾਂ? ਪਤਾ ਤੇ ਸਾਨੂੰ ਵੀ ਹੈ ਨਾ ਬਹੁਤ ਕੁਝ, ਨਹੀਂ ਖੜ੍ਹੇ। ਗੁਰੂ ਪਾਤਸ਼ਾਹ ਫਿਰ ਪ੍ਰਚਾਰ ਫੇਰੀਆਂ ਕਰਦੇ ਨੇ। ਥੋੜ੍ਹਾ ਜਿਹਾ ਅੱਗੇ ਹੋਰ ਵਧਦੇ ਹਾਂ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ, ਫਿਰ ਮੈਂ ਹੌਲੀ ਹੌਲੀ ਇਤਿਹਾਸ ਤੇ ਆ ਜਾਵਾਂਗਾ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਤਾ ਲੱਗਿਆ ਕਿ ਕੁਝ ਲੋਕ ਨੇ ਜਿਹੜੇ ਆ ਕੇ ਸੰਗਤ ਤੇ ਕਰ ਲੈਂਦੇ ਨੇ, ਪਰ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਨਹੀਂ ਛਕਦੇ। ਤੇ ਉਹਦਾ ਕਾਰਨ ਕੀ ਹੈ ਜੀ? ਕਹਿੰਦੇ ਅਸੀਂ ਜਾਤ ਕਰਕੇ ਉੱਚੇ ਹਾਂ।
ਅਸੀਂ ਜਾਤ ਵਰਨ ਕਰਕੇ ਉੱਚੇ ਹਾਂ। ਗੁਰੂ ਪਾਤਸ਼ਾਹ ਨੇ ਨਾਲ ਦੀ ਨਾਲ ਇਮੀਡੀਏਟਲੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ ਇੱਥੇ ਹੁਕਮ ਲਾਗੂ ਕਰ ਦਿਓ, ਬਿੱਲ ਪਾਸ ਕਰ ਦਿਓ, ਨਾਲ ਦੀ ਨਾਲ ਹੁਕਮ ਲਾਗੂ ਕੀਤਾ, ਪਹਿਲੇ ਪੰਗਤ ਪਾਛੈ ਸੰਗਤ। ਨਾਲ ਦੀ ਨਾਲ ਕਿ ਜਿਹੜਾ ਵੀ ਹੁਣ ਮੈਨੂੰ ਮਿਲਣ ਆਏਗਾ, ਪਹਿਲਾਂ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕੇਗਾ, ਫੇਰ ਮੈਨੂੰ ਮਿਲ ਸਕਦਾ ਹੈ, ਨਹੀਂ ਤੇ ਮੈਨੂੰ ਨਹੀਂ ਮਿਲ ਸਕਦਾ। ਸਾਡੇ ਘਰਾਂ ਵੱਲ ਝਾਤੀ ਮਾਰਿਓ। ਆਪਾਂ ਸਾਰੇ ਸਿੱਖ ਕਹਾਉਂਦੇ ਆ ਨਾ ਜੀ, ਹਾਮੀ ਭਰ ਦਿਓ ਮਾਤਾ ਭੈਣਾਂ, ਹਾਂ ਆਪਾਂ ਸਾਰੇ ਕੀ ਆ? ਸਿੱਖ। ਤੁਹਾਡੇ ਬੱਚਿਆਂ ਨੂੰ ਅੱਗੇ ਉਹਨਾਂ ਦੇ ਆਨੰਦ ਕਾਰਜ ਹੋਣੇ ਨੇ, ਮੈਰਿਜਸ ਹੋਣੀਆਂ ਨੇ, ਉਹ ਆਪਣੀ ਮਰਜ਼ੀ ਨਾਲ ਕਰਾਉਣ ਚਾਹੇ ਨਾ ਕਰਾਉਣ, ਉਹ ਉਹਨਾਂ ਦੀ ਸਿੱਖਿਆ ਹੈ, ਉਹ ਉਹਨਾਂ ਦਾ ਜੀਵਨ ਹੈ। ਪਰ ਕੀ ਤੁਸੀਂ ਇਹ ਜ਼ਹਿਰ ਤੇ ਨਹੀਂ ਉਹਨਾਂ ਦੇ ਕੰਨਾਂ ਦੇ ਵਿੱਚ ਭਰਿਆ, ਪੁੱਤਰ ਮੈਰਿਜ ਆਪਣੀ ਜਾਤੀ ਦੇ ਵਿੱਚ ਹੀ ਕਰਾਉਣੀ ਹੈ? ਮਾਫ ਕਰਿਓ, ਗੱਲਾਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਜਾਣੀਆਂ ਨੇ, ਪਰ ਐਕਸੈਪਟ ਕਰਨੀਆਂ ਪੈਣੀਆਂ ਨੇ। ਉਹ ਕਰਾਉਣ ਚਾਹੇ ਕਿਤੇ ਨਾ, ਪਰ ਕੰਨਾਂ ਦੇ ਵਿੱਚ ਜ਼ਹਿਰ ਤੇ ਨਹੀਂ ਭਰਿਆ ਗਿਆ। ਉਹਨਾਂ ਨੂੰ ਫਰੀਡਮ, ਆਜ਼ਾਦੀ, ਉਹਨਾਂ ਦੀ ਜ਼ਿੰਦਗੀ ਦਾ ਹੱਕ ਦਿੱਤਾ ਗਿਆ ਹੈ ਕਿ ਪੁੱਤਰ ਇਹ ਜਾਤ ਪਾਤ ਕੋਈ ਵੀ ਨਹੀਂ ਹੁੰਦੀ, ਪਰ ਤੁਸੀਂ ਆਪਣਾ ਲਾਈਫ ਪਾਰਟਨਰ ਬੜੇ ਧਿਆਨ ਦੇ ਨਾਲ ਚੁਣਿਓ। ਸਾਰਾ ਕੁਝ ਜ਼ਿੰਦਗੀ ਦੇ ਵਿੱਚ ਵਾਪਰਦਾ ਏ, ਆਪਾਂ ਸਿੱਖ ਹਾਂ, ਆਪਾਂ ਇਹ ਗੱਲ ਨਹੀਂ ਵੇਖਣੀ। ਲੈ ਲਿਆ ਜੀ ਨਾਲ ਦੀ ਨਾਲ ਐਕਸ਼ਨ, ਘਰਾਂ ਦੇ ਵਿੱਚ ਹੁਕਮ ਲਾਗੂ ਹੋ ਗਿਆ ਇਦਾਂ। ਮਾਫ ਕਰਿਓ, ਮੈਂ ਬੜੇ ਥਾਵਾਂ ਤੇ ਕਥਾ ਵਿਚਾਰ ਕਰਨ ਦਾ ਮੌਕਾ ਮਿਲਿਆ ਏ। ਚੰਗੇ ਭਲੇ ਪਰਿਵਾਰ ਜਿਹੜੇ ਕਹਿੰਦੇ ਨੇ ਜੀ ਅਸੀਂ ਲੰਮੇ ਸਮੇਂ ਤੋਂ ਗੁਰਬਾਣੀ ਦੇ ਨਾਲ ਜੁੜੇ ਹੋਏ ਹਾਂ, ਲੰਮੇ ਸਮੇਂ ਤੋਂ ਗੁਰਬਾਣੀ ਨੂੰ ਪੜ੍ਹ ਰਹੇ ਹਾਂ, ਉਹਨਾਂ ਦੇ ਘਰਾਂ ਦੇ ਵਿੱਚ ਵੀ ਇਹ ਝੰਜਟ ਖਤਮ ਨਹੀਂ ਹੋਇਆ, ਇਹ ਝੰਜਟ ਮੁੱਕਿਆ ਨਹੀਂ। ਮੈਂ ਇੰਸਟਾਗ੍ਰਾਮ, ਆਪ ਨੂੰ ਪਤਾ ਹੈ ਸੋਸ਼ਲ ਮੀਡੀਆ ਬਹੁਤ ਵੱਡੀ ਇੰਪੋਰਟੈਂਸ ਰੱਖਦਾ ਹੈ ਅੱਜ ਕੱਲ੍ਹ। ਉੱਥੇ ਕਾਫੀ ਮੈਂ ਕੰਮ ਕਰ ਰਿਹਾ ਤੇ ਕਈ ਕੁੜੀਆਂ ਤੇ ਮੁੰਡਿਆਂ ਦੇ ਮੈਨੂੰ ਬਾਹਰੋਂ ਮੈਸੇਜ ਆਉਂਦੇ ਨੇ ਕਿ ਜੀ ਮੈਂ ਤੇ ਇਹ ਜਾਤ ਪਾਤ ਨੂੰ ਨਹੀਂ ਮੰਨਦੀ ਮੰਨਦਾ, ਪਰ ਮੇਰੇ ਮਾਤਾ ਪਿਤਾ ਮੈਨੂੰ ਅਲਾਉ ਨਹੀਂ ਕਰ ਰਹੇ, ਮੈਂ ਉੱਥੇ ਕੀ ਕਰਾਂ? ਤਾਂ ਮੈਂ ਇੱਥੇ ਇਹ ਤੇ ਨਹੀਂ ਕਹਿ ਸਕਦਾ ਜੀ ਆਪਣੇ ਮਾਤਾ ਪਿਤਾ ਦੇ ਅਗੇਂਸਟ ਜਾਓ ਕਿ ਕੋਈ ਗਲਤ ਫੈਸਲਾ ਲਓ, ਨਹੀਂ। ਪਹਿਲੀ ਗੱਲ ਤੇ ਇਹੋ ਹੀ ਹੈ ਜੀ, ਜੇ ਮਾਤਾ ਪਿਤਾ ਮੰਨਦੇ ਨੇ ਤਾਂ ਠੀਕ ਹੈ, ਨਹੀਂ ਤੇ ਫਿਰ ਉਹਨਾਂ ਨੂੰ ਦੁੱਖ ਨਾ ਦਿਓ। ਹੋ ਸਕਦਾ ਤੁਸੀਂ ਮੰਨ ਗਏ ਹੋ, ਪਰ ਉਹਨਾਂ ਦਾ ਦਿਮਾਗ, ਉਹਨਾਂ ਦਾ ਮਿਹਦਾ, ਉਹਨਾਂ ਦਾ ਧੀਰਜ, ਉਹਨਾਂ ਦਾ ਜਿਗਰਾ ਐਡਾ ਨਹੀਂ ਬਣਿਆ ਕਿ ਉਹ ਇਹ ਚੀਜ਼ਾਂ ਨੂੰ, ਇਹਨਾਂ ਗੱਲਾਂ ਨੂੰ ਐਕਸੈਪਟ ਕਰ ਲੈਣ। ਅੱਗੇ ਵਧਦੇ ਆ। ਧਿਆਨ ਮਾਰ ਲਿਓ ਜੀ, ਨਾਲ ਦੀ ਨਾਲ ਪਰਖਿਓ। ਜੇ ਮੈਂ ਸਿੱਧੀ ਕਥਾ ਕਰ ਜਾਵਾਂਗਾ ਜੀ, ਸਾਧ ਸੰਗਤ ਮਾਫ ਕਰਿਓ, ਫਿਰ ਤੁਹਾਡੇ ਮਨਾਂ 'ਚ ਕੋਈ ਗੱਲ ਖੜਕਣੀ ਨਹੀਂ। ਤੇ ਜਿੰਨਾ ਟਾਈਮ, ਜਿੰਨਾ ਸਮਾਂ ਬਾਬਾ ਜੀ ਬਿਆਨ ਕਰਦੇ ਨੇ, ਕਹਿੰਦੇ ਸਤਿਗੁਰ ਸੂਰਮੈ ਬਾਹਿਆ ਬਾਣ ਜੋ ਏਕ, ਲਾਗਤ ਹੀ ਭੁਇ ਗਿਰ ਪਰਿਆ ਪਰਾ ਕਲੇਜੈ ਛੇਕ। ਜੇ ਮੈਂ ਸਿੱਧੀ ਜਿਹੀ ਕਥਾ ਕਰ ਜਾਵਾਂਗਾ, ਕਲੇਜਿਆਂ 'ਚ ਕੋਈ ਪ੍ਰਸ਼ਨ ਨਹੀਂ ਖੜਕਣੇ, ਕੋਈ ਸਵਾਦ ਨਹੀਂ ਆਉਣਾ, ਫਿਰ ਤੇ ਸਿੱਧੀ ਸਿੱਧੀ ਗੱਲ ਹੋ ਗਈ। ਤੁਸੀਂ ਕਿਤੇ ਪ੍ਰਸ਼ਨ ਚਿੰਨ੍ਹ ਦੇ ਅੱਗੇ ਆਉਣਾ ਹੀ ਨਹੀਂ, ਪ੍ਰਸ਼ਨ ਚਿੰਨ੍ਹ ਤੋਂ ਬਾਹਰ ਹੋ ਜਾਓਗੇ। ਨਹੀਂ, ਅਸੀਂ ਬੈਠੇ ਹਾਂ, ਅਸੀਂ ਆਏ ਹਾਂ, ਅਸੀਂ ਸੁਧਾਰ ਲਿਆਉਣਾ। ਗੁਰੂ ਪਾਤਸ਼ਾਹ ਨੇ ਨਾਲ ਦੀ ਨਾਲ ਹੁਕਮ ਲਾਗੂ ਕਰ ਦਿੱਤਾ ਕਿ ਭਾਈ ਪਹਿਲੇ ਪੰਗਤ ਪਾਛੈ ਸੰਗਤ। ਅਕਬਰ ਬਾਦਸ਼ਾਹ ਵੀ ਆਉਂਦਾ ਏ, ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਦਾ ਏ, ਮਰਿਆਦਾ ਨਿਭਾਉਂਦਾ ਏ, ਬਾਅਦ ਵਿੱਚ ਸੰਗਤ ਕਰਦਾ ਏ। ਅੱਗੇ ਵਧੀਏ। ਗੁਰੂ ਅਰਜਨ ਸਾਹਿਬ ਪਾਤਸ਼ਾਹ, ਜਿਨ੍ਹਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਇਕੱਤਰ ਕੀਤੀ ਤਾਂ ਜ਼ਾਤਾਂ ਪਾਤਾਂ ਦੇ ਭੇਦ ਭਾਵ ਖਤਮ ਹੋ ਗਏ, ਬਿਲਕੁਲ ਖਤਮ ਕਰ ਦਿੱਤੀ ਗੱਲ। ਇੱਕ ਗੱਲ ਇਮਾਨਦਾਰੀ ਦੇ ਨਾਲ ਮੈਨੂੰ ਆਪ ਵਫਾਦਾਰੀ ਦੇ ਨਾਲ ਮੈਨੂੰ ਨਹੀਂ ਗੁਰੂ ਨੂੰ ਦੱਸਿਓ ਕਿ ਆਪਦੇ ਹਿਰਦੇ ਦੇ ਵਿੱਚ ਇਹ ਗੱਲ ਪੱਕੀ ਹੋ ਗਈ ਹੈ ਜਿਹੜਾ ਪਾਠ ਰੋਜ਼ਾਨਾ ਕਰਦੇ ਹਾਂ ਕਿ ਖਸਮ ਵਿਸਾਰੇ ਤੇ ਕਮਜਾਤ, ਕਿ ਨੀਵਾਂ ਤੇ ਸਿਰਫ ਉਹ ਇਨਸਾਨ ਹੁੰਦਾ ਏ ਜਿਸ ਦੇ ਹਿਰਦੇ ਦੇ ਵਿੱਚੋਂ ਉਹ ਖਸਮ, ਉਹ ਪ੍ਰਮਾਤਮਾ, ਉਹ ਪਤੀ ਵਿਸਰ ਚੁੱਕਿਆ ਏ। ਬਾਕੀ ਉੱਚਾ ਨੀਵਾਂ ਕੋਈ ਵੀ ਨਹੀਂ ਹੁੰਦਾ। ਗੁਰਬਾਣੀ ਦੀ ਇਹ ਪੰਕਤੀ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾ ਹੇ। ਜਾਤ ਤੇ ਪੁੱਛਣੀ ਹੀ ਨਹੀਂ ਚਾਹੀਦੀ, ਗੁਰੂ ਪਾਤਸ਼ਾਹ ਕਹਿੰਦੇ। ਪਰ ਮੈਨੂੰ ਬੜਾ ਦੁੱਖ ਹੋਇਆ ਜਦੋਂ ਅੱਜ ਵੀ ਕਈ ਵਾਰ ਕਈ ਸਿੱਖ ਜਦੋਂ ਸ਼ਹੀਦਾਂ ਨੂੰ ਵੀ ਤਾਂ ਮਹਾਨ ਮੰਨਦੇ ਨੇ, ਤਾਂ ਉਹਨਾਂ ਦੇ ਦਿਨ ਮਨਾਉਂਦੇ ਨੇ, ਕਹਿੰਦੇ ਜੀ ਇਹ ਸਾਡੀ ਜਾਤੀ ਵਿੱਚ ਹੋਇਆ ਹੈ। ਕਿਉਂ ਭਾਈ, ਦੂਜਾ ਸਿੱਖ ਮਹਾਨ ਨਹੀਂ? ਦੂਜੇ ਦਾ ਦਿਨ ਨਹੀਂ ਮਨਾਉਣਾ? ਆਪ ਵੇਖੋਗੇ ਬਹੁਤੇ ਗੁਰਦੁਆਰਿਆਂ ਦੇ ਵਿੱਚ, ਆਪ ਸਿਆਣੇ ਬੈਠੇ ਹੋ, ਉਹ ਸ਼ਹੀਦੀ ਦਾ ਦਿਨ ਆਪਣੇ ਕਿਸੇ ਵਡੇਰੇ ਦਾ ਮਨਾਉਣਗੇ ਜਿਹੜਾ ਉਹਨਾਂ ਦੀ ਜਾਤੀ ਦੇ ਨਾਲ ਸੰਬੰਧ ਰੱਖਦਾ ਏ, ਦੂਜੇ ਦਾ ਦਿਨ ਨਹੀਂ ਮਨਾਉਂਦੇ। ਇਸ ਦਾ ਮਤਲਬ ਮਾਨਸਿਕਤਾ ਇੰਨੀ ਗਿਰ ਗਈ ਏ ਕਿ ਸ਼ਹੀਦਾਂ ਨੂੰ ਵੀ ਤਾਂ ਮਹਾਨ ਕਹਿੰਦੇ ਆ ਜੋ ਸਾਡੀ ਜਾਤੀ ਦਾ ਏ, ਨਹੀਂ ਮਹਾਨ ਨਹੀਂ। ਤੇ ਅੱਗੇ ਜਦੋਂ ਕੋਈ ਅੱਜ ਵੀ ਪ੍ਰੈਜ਼ੈਂਟ ਹਰ ਗੱਲ ਨੂੰ ਨਾਲ ਰੱਖਿਓ, ਕੋਈ ਸਿੰਗਰ, ਕੋਈ ਐਕਟਰ, ਕੋਈ ਕਿਸੇ ਪ੍ਰੋਫੈਸ਼ਨ ਦੇ ਵਿੱਚ ਕੋਈ ਬੱਚਾ, ਕੋਈ ਨੌਜਵਾਨ ਲੜਕੀ ਲੜਕਾ ਤਰੱਕੀ ਕਰਦਾ ਏ ਤਾਂ ਲੋਕ ਉਹਦੇ ਤੇ ਮਾਣ ਅੱਜ ਵੀ ਤਾਂ ਕਰਦੇ ਨੇ, ਪਹਿਲਾਂ ਵੇਖਦੇ ਨੇ ਇਹਦਾ ਸਰਨੇਮ ਕੀ ਹੈ, ਇਹਦੀ ਜਾਤੀ ਕੀ ਹੈ, ਉਹਦਾ ਪਿਛੋਕੜ ਸਾਰਾ ਵੇਖਣਗੇ, ਜੇ ਤੇ ਉਹ ਆਪਣਾ ਨਿਕਲਿਆ ਫਿਰ ਉਹਦੇ ਤੇ ਮਾਣ ਕਰਨਗੇ। ਪ੍ਰੈਜ਼ੈਂਟ ਨਾਲ ਰੱਖਿਓ ਹਰ ਗੱਲ ਨੂੰ ਕਿ ਬਦਲੇ ਕਿੱਥੇ ਹਾਂ, ਇਹ ਦਿਨਾਂ ਨੂੰ ਮਨਾਉਣ ਦਾ ਲਾਭ ਕਿੱਥੇ ਹੋਵੇਗਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨਾਲ ਦੀ ਨਾਲ ਬਾਣੀਆਂ ਇਕੱਤਰ ਕਰ ਦਿੱਤੀਆਂ, ਕਿਸੇ ਦੇ ਵਿੱਚ ਕੋਈ ਭੇਦਭਾਵ ਨਹੀਂ। ਭੇਦਭਾਵ ਕੀਤਾ ਹੀ ਕਿਉਂ ਜਾਵੇ? ਜਿੰਨੀ ਕੁ ਬਾਣੀ ਮੈਨੂੰ ਪੜ੍ਹ ਕੇ ਸਮਝ ਆਇਆ ਏ, ਜਦੋਂ ਇੱਕ ਵਾਰੀ ਇਹ ਕਹਿ ਹੀ ਦਿੱਤਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਕੌਣ ਮੰਦਾ ਏ। ਫਿਰ ਕਿਉਂ ਹਰ ਸਮੇਂ ਇਹ ਗੱਲ ਦਿਮਾਗ ਦੇ ਵਿੱਚ ਖੜਕਦੀ ਰਹਿੰਦੀ ਹੈ ਕਿ ਇਹ ਇਨਸਾਨ ਮੈਨੂੰ ਤਾਂ ਹੀ ਚੰਗਾ ਲੱਗੇਗਾ ਇਹ ਜੇ ਮੇਰੇ ਵੱਲ ਦਾ ਏ? ਕਿਉਂ? ਕਮਾ ਲਿਆ ਜੀ ਇਹਨਾਂ ਪੰਕਤੀਆਂ ਨੂੰ। ਬੁਰਾ ਨਾ ਮਨਾਇਓ, ਮੈਂ ਆਪ ਜੀ ਦੇ ਬੱਚਿਆਂ ਵਰਗਾ, ਪਰ ਜਿੰਨਾ ਟਾਈਮ ਮੰਨ ਨਾ ਜੀ ਪਾਵਾਂਗੇ, ਆਪ ਜੀ ਨੇ ਇਹ ਉਪਰਾਲਾ ਕੀਤਾ ਏ, ਤਾਂ ਫਿਰ ਇਹਦੀ ਆਊਟਪੁੱਟ ਕੋਈ ਨਹੀਂ ਹੈ। ਆਪ ਆ ਕੇ ਬਹਿ ਗਏ ਹੋ, ਮੁਬਾਰਕ, ਧੰਨਵਾਦ, ਪਰ ਗੁਰੂ ਪਾਤਸ਼ਾਹ ਇਦਾਂ ਕਦੇ ਵੀ ਨਹੀਂ ਕਹਿੰਦੇ। ਉਹ ਮੰਨਣ ਲਈ ਕਹਿੰਦੇ ਨੇ, ਕਹਿੰਦੇ ਤੂੰ ਮੰਨ। ਅੱਗੇ ਚੱਲਦੇ ਆਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਆਇਓ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਦਿੱਲੀ ਦੀ ਚਾਂਦਨੀ ਚੌਕ ਦੇ ਵਿੱਚ ਬੇਕਸੂਰੇ ਹੀ ਮਨੁੱਖੀ ਹੱਕਾਂ ਦੇ ਲਈ, ਦੂਜੇ ਦੇ ਵਜੂਦ ਨੂੰ ਬਚਾਉਣ ਦੇ ਲਈ ਗੁਰੂ ਪਾਤਸ਼ਾਹ ਨੇ ਆਪਾ ਆਪਣਾ ਕੁਰਬਾਨ ਕਰ ਦਿੱਤਾ, ਆਪਣੇ ਆਪ ਨੂੰ ਵਾਰ ਦਿੱਤਾ। ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਨੰਦਪੁਰ ਦੀ ਧਰਤੀ ਦੇ ਉੱਪਰ ਜਦੋਂ ਭਾਈ ਜੈਤਾ ਜੀ ਨੂੰ ਗਲ ਦੇ ਨਾਲ ਲਾਉਂਦੇ ਹੋਏ ਅਤੇ ਸੀਸ ਦਾ ਸਸਕਾਰ ਕਰਦੇ ਹੋਏ ਅੱਗੇ ਹੋਰ ਵਧਦੇ ਨੇ, ਤਾਂ 14 ਜੰਗਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਲੜਨੀਆਂ ਪਈਆਂ। ਪੰਜ ਕਿਲੇ ਉਹਨਾਂ ਨੇ ਵਸਾਏ, ਕੇਸਗੜ੍ਹ, ਆਨੰਦਗੜ੍ਹ, ਤਾਰਾਗੜ੍ਹ, ਲੋਹਗੜ੍ਹ। ਉਹ ਕਿਲੇ ਵਸਾਉਣ ਤੋਂ ਬਾਅਦ ਫਿਰ ਹੌਲੀ-ਹੌਲੀ ਉਹਨਾਂ ਨੇ ਸਿੱਖਾਂ ਨੂੰ ਇਕੱਤਰ ਕਰਨਾ ਹੋਰ ਆਰੰਭ ਕਰ ਦਿੱਤਾ। ਖੰਡੇ ਬਾਟੇ ਦੀ ਪਹੁਲ ਤਿਆਰ ਹੁੰਦੀ ਹੈ 1699 ਈਸਵੀ ਦੇ ਵਿੱਚ। ਸਿੱਖਾਂ ਨੂੰ ਹੁਣ ਇੱਥੇ ਵੀ ਆ ਕੇ ਵੇਖਿਓ, ਜ਼ਾਤਾਂ ਪਾਤਾਂ ਦੇ ਅਜੇ ਵੀ ਭੇਦਭਾਵ ਨੂੰ ਬਿਲਕੁਲ ਖਤਮ ਕਰਨ ਦੇ ਲਈ ਆਖਰੀ ਤੇ ਇੱਕੋ ਉਪਾਅ ਇਹੋ ਹੀ ਰਹਿ ਗਿਆ ਸੀ ਕਿ ਸਾਰਿਆਂ ਨੂੰ ਇੱਕੇ ਹੀ ਵਾਟੇ ਦੇ ਵਿੱਚੋਂ ਮੂੰਹ ਲਗਵਾ ਦਿੱਤਾ ਅਤੇ ਸਾਰਿਆਂ ਨੂੰ ਪੰਜ ਕਕਾਰ ਪਹਿਨਾ ਦਿੱਤੇ। ਦੁੱਖ ਤੇ ਸਭ ਤੋਂ ਵੱਡਾ ਉਦੋਂ ਹੁੰਦਾ ਏ ਜਦੋਂ ਕਕਾਰ ਪਹਿਨ ਕੇ ਵੀ ਇਨਸਾਨ ਜ਼ਾਤਾਂ ਪਾਤਾਂ ਦੀਆਂ ਗੱਲਾਂ ਕਰਦਾ ਵੇਖਿਆ ਜਾਂਦਾ ਏ। ਜ਼ਾਤਾਂ ਪਾਤਾਂ ਦੇ ਵਿੱਚ ਫਸੀਆਂ ਹੋਈਆਂ ਗੱਲਾਂ ਦੇ ਵਿੱਚ ਹੀ ਮਨੁੱਖ ਉਲਝਿਆ ਹੋਇਆ ਵੇਖਿਆ ਜਾਂਦਾ ਏ। ਦੁੱਖ ਸਭ ਤੋਂ ਵੱਡਾ ਉਦੋਂ ਮਹਿਸੂਸ ਹੁੰਦਾ ਏ ਕਿ ਹੁਣ ਤੇ ਛੱਡ ਦਈਏ, ਹੁਣ ਤੇ ਵਿਸਾਰ ਦਈਏ, ਹੁਣ ਤੇ ਗੁਰੂ ਦਾ ਖੰਡੇ ਬਾਟੇ ਦਾ ਪਹੁਲ ਅੰਮ੍ਰਿਤ ਵੀ ਛਕ ਲਿਆ ਏ, ਪਰ ਫਿਰ ਵੀ ਉੱਥੋਂ ਨਿਕਲਦੇ ਨਹੀਂ, ਉੱਥੇ ਹੀ ਫਸੇ ਹੋਏ ਹਾਂ। ਤਾਂ ਗੁਰੂ ਪਾਤਸ਼ਾਹ ਨੇ ਖੰਡੇ ਬਾਟੇ ਦੀ ਪਹੁਲ ਤਿਆਰ ਕੀਤੀ। ਉਸ ਤੋਂ ਬਾਅਦ ਫਿਰ ਜੰਗਾਂ ਹੁੰਦੀਆਂ ਨੇ, ਅਨੰਦਪੁਰ ਦੀਆਂ ਪੰਜ ਜੰਗਾਂ ਹੋਣੀਆਂ। ਉਹ ਤੋਂ ਬਾਅਦ ਅਨੰਦਪੁਰ ਦਾ ਕਿਲ੍ਹਾ ਛੱਡਣਾ, ਫਿਰ ਪਰਿਵਾਰ ਦਾ ਵਿਛੋੜਾ ਪੈਣਾ, ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਇਤਿਹਾਸ ਆਪ ਸਭ ਨੇ ਸੁਣਿਆ ਏ। ਮੈਂ ਗੁਰਬਾਣੀ ਦੀ ਵਿਚਾਰ ਤੇ ਆਉਣਾ ਏ।
ਸ਼ਹੀਦ ਹੋ ਜਾਣਾ, ਤੇ ਸ਼ਹੀਦ ਕਿਹਨਾਂ ਦੇ ਲਈ ਹੋਏ ਜੀ? ਇੰਨਾ ਕੁਝ ਕਰਕੇ ਸਾਡੇ ਲਈ। ਇੱਕ ਗੱਲ ਵਫਾਦਾਰੀ ਦੇ ਨਾਲ ਦੱਸਿਓ, ਮੇਰੇ ਵੱਲ ਧਿਆਨ ਰੱਖਿਓ ਜੀ, ਜੇ ਸਾਡੇ ਲਈ ਕਿਸੇ ਨੇ ਕੁਝ ਕੀਤਾ ਹੋਵੇ ਤੇ ਉਹ ਸਾਡਾ ਕੀਤਾ ਹੋਇਆ ਭੁੱਲ ਜਾਏ, ਤਾਂ ਆਪਾਂ ਜੀ ਨਾਲ ਦੀ ਨਾਲ ਇਹ ਗੱਲ ਕਹਿ ਦਿੰਦੇ ਆ ਕਿ ਇਹ ਇਨਸਾਨ ਅਕਿਰਤ ਘਣ ਹੈ, ਇਹਦੇ ਲਈ ਮੈਂ ਬੜਾ ਕੀਤਾ, ਪਰ ਇਹ ਮੇਰੇ ਕੀਤੇ ਹੋਏ ਨੂੰ ਭੁੱਲ ਗਿਆ। ਆਪਾਂ ਸੁਣਾਉਣ ਲੱਗੇ 1 ਮਿੰਟ ਨਹੀਂ ਜੀ ਲਾਉਂਦੇ। ਮਨਾਂ ਵੱਲ ਝਾਤੀ ਮਾਰ ਕੇ ਵੇਖਿਓ, ਨਾਲ ਦੀ ਨਾਲ ਸੁਣਾਵਾਂਗੇ, ਕਿਉਂਕਿ ਆਪਣੇ ਅੰਦਰ ਤੇ ਉਹ ਸਾਹਸ, ਉਹ ਧੀਰਜ, ਉਹ ਹਮਦਰਦੀ ਭਾਵ ਹੀ ਨਹੀਂ ਹੈ। ਨਾਲ ਦੀ ਨਾਲ ਦੱਸਾਂਗੇ ਕਿ ਇਹਨੇ ਮੇਰੇ ਨਾਲ ਗਲਤ ਕੀਤਾ ਹੈ। ਲੋਕ ਤੇ ਸੋਸ਼ਲ ਮੀਡੀਆ ਤੇ ਰੌਲਾ ਪਾ ਦਿੰਦੇ ਨੇ, ਉਹਦੇ ਨਾਲ ਇੱਥੇ ਇਹ ਹੋਇਆ ਹੈ, ਇੱਥੇ ਇਹ ਵਾਪਰਿਆ ਹੈ। ਆਪਣੇ ਵੱਲ ਝਾਤੀ ਮਾਰਿਓ, ਜਿਹੜੇ ਜਗਤ ਦੇ ਮਾਲਕ ਪਹਿਲੇ ਜਾਮੇ ਤੋਂ ਲੈ ਕੇ 10ਵੇਂ ਜਾਮੇ ਤੱਕ ਸਾਨੂੰ, ਕਿਸੇ ਵੀ ਕੌਮ ਨੂੰ ਤਿੰਨ ਚੀਜ਼ਾਂ ਵੱਡੀਆਂ ਚਾਹੀਦੀਆਂ ਹੁੰਦੀਆਂ ਨੇ: ਧਾਰਮਿਕ ਗ੍ਰੰਥ, ਬੈਠਣ ਦੇ ਲਈ ਜਗ੍ਹਾ ਤੇ ਰਾਜਨੀਤੀ। ਸਾਰਾ ਹੀ ਕੁਝ ਸਾਨੂੰ ਜਗਤ ਦੇ ਮਾਲਕ ਦੇ ਗਏ ਨੇ। ਧਾਰਮਿਕ ਗ੍ਰੰਥ ਵੀ ਸਾਨੂੰ ਦੇ ਦਿੱਤਾ। ਜਿੰਨੇ ਗੁਰਦੁਆਰੇ ਸੀ, ਇਹ ਗੁਰਦੁਆਰੇ ਕੀ ਸੀ? ਉਹਨਾਂ ਦੇ ਨਿੱਜੀ ਘਰ ਸੀ ਗੁਰੂ ਪਾਤਸ਼ਾਹਾਂ ਦੇ। ਜਿਹੜਾ ਮਾਖੋਵਾਲ ਦੀ ਜਗ੍ਹਾ ਖਰੀਦ ਕੇ ਰਾਣੀ ਚੰਪਾ ਤੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਆਪਣਾ ਘਰ ਵਸਾਇਆ ਏ, ਅਨੰਦਪੁਰ ਦੀ ਨੀਂਹ ਰੱਖੀ ਏ, ਉਹ ਘਰ ਵੀ ਸਾਨੂੰ ਦੇ ਗਏ। ਤੇ ਜਿੰਨੀਆਂ ਜ਼ਮੀਨਾਂ ਜਾਇਦਾਦਾਂ ਬਾਅਦ ਵਿੱਚ ਸਿੱਖਾਂ ਨੇ ਗੁਰਦੁਆਰਿਆਂ ਦੇ ਨਾਮ ਲਗਵਾਈਆਂ, ਉਹ ਵੀ ਅੱਜ ਕਿਹਨਾਂ ਕੋਲ ਨੇ? ਸਿੱਖਾਂ ਦੇ ਕੋਲ, ਰਾਜਨੀਤਿਕ ਪਾਰਟੀਆਂ ਦੇ ਕੋਲ। ਸਾਰਾ ਕੁਝ ਸਿੱਖਾਂ ਨੂੰ ਹੀ ਦੇ ਗਏ। ਪਰ ਇੰਨਾ ਦੇਣ ਤੋਂ ਬਾਅਦ ਵੀ, ਇੰਨਾ ਕੁਝ ਸਾਡੇ ਲਈ ਕਰਨ ਦੇ ਬਾਅਦ ਵੀ, ਕੀ ਅਸੀਂ ਜੋ ਉਪਦੇਸ਼, ਜੋ ਪੂਰਨੇ, ਜਿਸ ਤਰ੍ਹਾਂ ਦਾ ਲਾਈਫ ਸਟਾਈਲ ਸੋਹਣਾ ਸਾਨੂੰ ਗੁਰੂ ਪਾਤਸ਼ਾਹ ਦੇਣਾ ਚਾਹੁੰਦੇ ਸੀ, ਉਹ ਅਪਣਾ ਪਾਏ? ਉਹਦੇ ਅਨੁਸਾਰ ਜ਼ਿੰਦਗੀ ਜਿਉਂ ਪਾਏ? ਧਿਆਨ ਮਾਰਿਓ, ਆ ਪ੍ਰਯਾਗ ਰਾਜ ਲੋਕ ਕਿੰਨਾ ਨਹਾਉਣ ਗਏ ਨੇ, ਇਸ਼ਨਾਨ ਕਰਨ ਲਈ ਗਏ ਨੇ, ਤੇ ਉੱਥੇ ਉਹ ਵੀ ਲੋਕ ਵੇਖੇ ਗਏ ਜਿਨ੍ਹਾਂ ਨੇ ਖੰਡੇ ਬਾਟੇ ਦੀ ਪਹੁਲ ਛਕੀ ਹੋਈ ਏ, ਗਾਤਰੇ ਪਾਏ ਹੋਏ ਨੇ, ਤੇ ਉਹ ਵੀ ਜਾ ਕੇ ਉਹ ਭਰਮ ਕਰ ਰਹੇ ਨੇ। ਦੁਬਾਰਾ ਫਿਰ ਉਹੀ ਗੱਲਾਂ ਦੁਹਰਾ ਰਹੇ ਨੇ ਤੇ ਆਪਣੇ ਆਪ ਨੂੰ ਕਹਿ ਰਹੇ ਨੇ ਜੀ ਅਸੀਂ ਸਿੱਖ ਹਾਂ। ਤਾਂ ਕਿਤੇ ਨਾ ਕਿਤੇ ਜਦੋਂ ਭਾਈ ਕਾਹਨ ਸਿੰਘ ਨਾਭਾ ਜੀ ਵਰਗਿਆਂ ਨੂੰ ਇਹ ਬੁੱਕਾਂ ਲਿਖਣੀਆਂ ਪਈਆਂ ਜਾਂ ਕਹਿਣਾ ਪਿਆ ਕਿ ਹਮ ਹਿੰਦੂ ਨਹੀਂ, ਹਿੰਦੂ ਦੇ ਨਾਲ ਕਿਸੇ ਨਾਲ ਕੋਈ ਨਫ਼ਰਤ ਈਰਖਾ ਨਹੀਂ ਹੈ, ਇੱਥੇ ਭਾਵ ਯਾਦ ਰੱਖਿਓ। ਪਰ ਜੋ ਸਿੱਖੀ ਦੀ ਵਿਲੱਖਣਤਾ ਹੈ, ਜੋ ਸਿੱਖੀ ਦਾ ਨਿਆਰਾਪਨ ਹੈ, ਨਿਆਰੀ ਹਰ ਇੱਕ ਪਹਿਲੂ ਤੇ ਗੱਲ ਕੀਤੀ ਗੁਰੂ ਸਾਹਿਬਾਨ ਨੇ, ਉਹਨੂੰ ਅਸੀਂ ਨਿਆਰਾ ਰੱਖਣ ਦੇ ਵਿੱਚ ਨਾਕਾਮ ਹੁੰਦੇ ਜਾ ਰਹੇ ਹਾਂ।
ਉਹਨੂੰ ਉਸ ਢੰਗ ਦੇ ਨਾਲ ਨਹੀਂ ਮੰਨ ਪਾ ਰਹੇ। ਤਾਂ ਗੁਰੂ ਪਾਤਸ਼ਾਹ ਨੇ ਭਾਈ ਸਾਰਿਆਂ ਨੂੰ ਇਕੱਤਰ ਕੀਤਾ। ਪਰ ਆਪ ਮੈਨੂੰ ਇੱਥੇ, ਮੈਂ ਪਹਿਲੀ ਵਾਰ ਆਇਆ, ਮੈਨੂੰ ਇੱਥੋਂ ਦਾ ਨਹੀਂ ਪਤਾ। ਪੰਜਾਬ ਦੇ ਵਿੱਚ ਥੋੜੇ ਪਿੰਡਾਂ ਦੇ ਵਿੱਚ ਹੁਣ ਸੁਧਾਰ ਹੋ ਚੱਲਿਆ ਏ। ਪੰਜਾਬ ਹੁਣ ਇੰਨਾ ਮਾੜਾ ਨਹੀਂ ਰਿਹਾ। ਇੱਕ ਗੱਲ ਮੈਂ ਐਂਗਲ ਤੋਂ ਕਹਿ ਦੇਵਾਂ, ਭਾਵੇਂ ਉਹ ਨਸ਼ੇ ਦੀ ਗੱਲ ਹੋਵੇ, ਭਾਵੇਂ